ਕਿ ਬਿਸ਼ਨੋਈ ਗੈਂਗ ਕਨੇਡਾ ਦਾ ਕਹਿੰਦੇ ਅਠਾਸੀਵਾਂ ਅੱਤਵਾਦੀ ਗਰੁੱਪ ਜਿਹੜਾ ਉਹਨਾਂ ਨੇ ਐਲਾਨ ਕਰਤਾ।
ਉਹ ਕਰ ਹੀ ਦੇਣਾ ਸੀ ਉਹਨਾਂ ਨੇ, ਕਿਉਂਕਿ ਨਿੱਜਰ ਮਾਮਲਾ, ਉਸ ਤੋਂ ਬਾਅਦ ਤੁਸੀਂ ਦੇਖੋਗੇ ਤਾਂ ਜਿਹੜਾ ਉਹਨਾਂ ਦਾ ਲੀਡਰ ਹੈ ਉੱਥੇ ਜਗਮੀਤ ਸਿੰਘ
ਜੀ,
ਉਹਦੀ ਰੇਕੀ ਵਗੈਰਾ ਤੁਹਾਨੂੰ ਪਤਾ ਹੈ ਸ਼ਾਇਦ ਕਿ ਮੈਂ ਅੱਗੇ ਵੀ ਗੱਲ ਕੀਤੀ ਸੀ ਨਾ ਕਿ ਜਦੋਂ ਤੁਸੀਂ ਦੇਖੋਗੇ ਤਾਂ ਇਸ ਤੋਂ ਇਲਾਵਾ ਇਹ ਦੋ ਹਾਈ ਪ੍ਰੋਫਾਈਲ ਮਾਮਲੇ ਸੀ, ਨਿੱਜਰ ਵਾਲਾ, ਸੈਕਿੰਡ ਲਾ ਲਓ ਕਿ ਰੇਕੀ ਵਾਲਾ ਜਗਮੀਤ ਸਿੰਘ ਵਾਲਾ।
ਹਾਂਜੀ ਹਾਂਜੀ, ਉਹ ਗੱਲ ਤੁਸੀਂ ਕੀਤੀ ਸੀ ਇੱਥੇ। ਹੂੰ ਹੂੰ ਜਗਮੀਤ ਸਿੰਘ ਵਾਲਾ। ਜੀ।
ਇਸ ਤੋਂ ਇਲਾਵਾ ਉੱਥੇ ਫਿਰ ਲੋਕਲ ਜਿਹੜੀਆਂ ਘਟਨਾਵਾਂ, ਵਸੂਲੀ ਇਤਿਆਦਿਕ, ਫਾਇਰਿੰਗ ਇਤਿਆਦਿਕ, ਉਹਦੇ ਵਿੱਚ ਵੀ ਇਸ ਗੈਂਗ ਦਾ ਜ਼ਿਕਰ ਆ ਗਿਆ।
ਹੂੰ
ਉਸ ਤੋਂ ਬਾਅਦ ਮੰਗ ਉੱਠੀ ਕਿ ਭਾਈ ਇੱਕ ਤੇ ਇਹ ਆ ਕਿ ਇਹ ਇੰਡੀਅਨ ਸਟੇਟ ਦੇ ਨਾਲ ਰਲ ਕੇ ਸਾਡੇ ਨਾਗਰਿਕਾਂ ਨੂੰ ਸਾਡੀ ਧਰਤੀ ਤੇ ਨੁਕਸਾਨ ਪਹੁੰਚਾ ਰਹੇ ਆ, ਦੂਜਾ ਇੱਕ ਕ੍ਰਿਮੀਨਲ ਐਕਟੀਵਿਟੀਜ਼ ਨੇ।
ਜੀ। ਹੂੰ
ਹੁਣ ਗੱਲ ਇਹ ਆ ਕਿ ਮਸਲਾ ਜਿਹੜਾ ਹੈ ਨਾ ਉਹ ਇਹ ਬਣ ਗਿਆ ਕਿ ਇਹਨਾਂ ਨੇ ਭਾਰਤ ਸਰਕਾਰ ਨੂੰ ਵੀ ਇੱਕ ਮੈਸੇਜ ਦੇਣਾ ਸੀਗਾ, ਕਿਉਂਕਿ ਪਹਿਲਾਂ ਇਹ ਮੈਸੇਜ ਦਿੱਤਾ ਸਾਰੀ ਦੁਨੀਆ 'ਚ ਕਿ ਲਾਰੈਂਸ ਗੈਂਗ ਹੈ ਜਿਹੜਾ ਉਹ ਜੀ ਭਾਰਤੀ ਏਜੰਸੀਆਂ ਨਾਲ ਮਿਲ ਕੇ ਕੰਮ ਕਰ ਰਿਹਾ।
ਹੂੰ
ਹੁਣ ਦੂਜੇ ਪਾਸੇ ਕਿੱਡੀ ਤੁਸੀਂ ਕੰਟਰਾਡਿਕਸ਼ਨ ਦੇਖੋਗੇ ਕਿ ਇਹਨਾਂ ਦੇ ਨਾਲੋਂ ਹੀ ਜਿਹੜੇ ਅੱਡ ਹੋਏ ਨੇ ਇਹਨਾਂ ਦੇ ਸਾਥੀ, ਉਹ ਕਹਿ ਰਹੇ ਆ ਕਿ ਇਹ ਵਿਦੇਸ਼ੀ ਏਜੰਸੀਆਂ ਨਾਲ ਰਲ ਗਿਆ ਲਾਰੈਂਸ।
ਹੂੰ ਜੀ ਹਾਂ, ਬਿਲਕੁਲ ਉਲਟ ਹੋਈਆਂ ਦੋਨੋਂ ਗੱਲਾਂ।
ਆ ਪਿੱਛੇ ਜੇ ਦਾਅਵਾ ਕੀਤਾ ਗਿਆ ਸੀ ਨਾ ਕਥਿਤ ਤੌਰ ਤੇ, ਤਾਂ ਮਤਲਬ ਕਿ ਕਨੇਡਾ 'ਚ ਇਹ ਸਭ ਕੁਝ ਹੋਣਾ ਸੀਗਾ, ਪਰ ਕਨੇਡਾ 'ਚ ਇਕੱਲਾ ਲਾਰੈਂਸ ਗੈਂਗ ਤੇ ਐਕਟਿਵ ਨਹੀਂ ਹੈ, ਦੂਜੇ ਵੀ ਹੈਗੇ।
ਜੀ। ਹੂੰ ਦੂਜੇ ਵੀ ਹੈ।
ਜਿਹੜੀਆਂ ਦੂਜੀਆਂ ਘਟਨਾਵਾਂ, ਵਸੂਲੀਆਂ ਵਗੈਰਾ ਜੋ ਵੀ ਚੱਲਦਾ ਪਿਆ ਹੈ, ਫਾਇਰਿੰਗ ਦੀਆਂ ਘਟਨਾਵਾਂ, ਉਹਦੇ ਵਿੱਚ ਦੂਸਰੇ ਗੈਂਗਾਂ ਦੇ ਵੀ ਤਾਂ ਹੈਗੇ ਆ ਨਾ।
ਹੂੰ ਆ ਪਿਛਲੇ ਟਾਈਮ ਤੇ ਕੁਝ ਨਾਮ ਹੋਰ ਵੀ ਸਾਹਮਣੇ ਜ਼ਿਆਦਾ ਆਏ ਨੇ ਸਗੋਂ।
ਹਾਂਜੀ, ਪਰ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰ ਮਸਲਾ ਕੁਝ ਟੇਢਾ ਇਸ ਤਰ੍ਹਾਂ ਦਾ ਬਣ ਜਾਂਦਾ ਹੈ। ਇਹਦੇ 'ਚ ਹੁਣ ਕੀ ਹੋਣਾ ਹੈ ਕਿ ਇਹਨਾਂ ਦਾ ਮੰਨ ਲਓ ਜਿਹੜਾ ਹਿਸਾਬ ਕਿਤਾਬ ਹੈ, ਕੋਈ ਪ੍ਰਾਪਰਟੀ ਹੈ, ਕੋਈ ਲੈ ਦੇ ਨਹੀਂ ਸਕਦੇ, ਖਾਤੇ ਫਰੀਜ਼ ਹੋ ਜਾਂਦੇ ਹੁੰਦੇ ਆ, ਵੀਜ਼ਾ ਜਿਹੜੀਆਂ ਸ਼ਰਤਾਂ ਹੁੰਦੀਆਂ ਉਹਦੇ ਵਿੱਚ ਫਿੱਟ ਨਹੀਂ ਬਹਿੰਦੇ, ਐਂਟਰੀ ਬੈਨ ਹੋ ਜਾਂਦੀ ਹੈ ਜੀ।
ਜੀ।
ਫਿਰ ਮੰਨ ਲਓ ਜੇ ਕੋਈ ਉੱਥੋਂ ਦਾ ਨਾਗਰਿਕ ਇਸ ਗੈਂਗ ਦੇ ਨਾਲ, ਗਰੁੱਪ ਦੇ ਨਾਲ ਸੰਬੰਧ ਰੱਖੇਗਾ, ਉਹ ਕਾਰਵਾਈ ਦੀ ਜ਼ਦ ਚ ਆ ਜਾਏਗਾ। ਮਤਲਬ ਕਿ ਇਸ ਤਰ੍ਹਾਂ ਦੀਆਂ ਇਹ ਪਾਬੰਦੀਆਂ ਜਿਹੜੀਆਂ ਨੇ ਉਹ ਲਾਗੂ ਹੋ ਜਾਂਦੀਆਂ। ਅਮਰੀਕਾ ਨੇ ਬਹੁਤ ਸਾਰੀਆਂ ਜਥੇਬੰਦੀਆਂ ਤੇ ਜਿਹੜੀਆਂ ਹਿੰਸਕ ਕਾਰਵਾਈਆਂ 'ਚ ਨੇ ਜਾਂ ਉਹਨਾਂ ਨੂੰ ਲੱਗਦਾ ਕਿ ਇਹ ਬਈ ਸਾਡੇ ਉਲਟ ਨੇ, ਤਾਂ ਉਹ ਇਸ ਤਰ੍ਹਾਂ ਦੀ ਸੂਚੀ 'ਚ ਪਾ ਦਿੰਦੇ ਆ ਜੀ।
ਹੂੰ ਪਾ ਦਿੰਦੇ ਆ। ਜੀ ਜੀ। ਚਲੋ ਮਨਦੀਪ ਸਿੰਘ ਜੀ ਥੋੜ੍ਹਾ ਜਿਹਾ ਹੱਲ ਦੱਸ ਰਹੇ ਨੇ ਮਸ਼ਹੂਰੀਆਂ ਦਾ ਬਾਈ, ਇਹ ਕਹਿੰਦੇ ਕਿ ਪ੍ਰੀਮੀਅਮ ਲੈ ਲਓ ਭਾਈ, ਥੋੜ੍ਹਾ ਜਿਹਾ ਖਰਚਾ ਕਰਕੇ ਪ੍ਰੀਮੀਅਮ ਲੈ ਲਓ ਤੇ ਉਹਦੇ ਨਾਲ ਐਡਸ ਨਹੀਂ ਆਉਂਦੀਆਂ, ਤੁਹਾਡਾ ਜਿਹੜਾ ਹੈ ਉਹ ਸਵਾਦ ਜਿਹੜਾ ਬਣਿਆ ਰਹੇਗਾ ਖਬਰਾਂ ਦਾ ਵੀ। ਤੇ ਕੰਟਰੀਬਿਊਸ਼ਨ ਲਈ ਵੀ ਸ਼ੁਕਰੀਆ ਮਨਦੀਪ ਜੀ, ਬਾਕੀ ਸਾਰੇ ਦੋਸਤਾਂ ਦਾ ਵੀ ਸਵਾਗਤ ਹੈ। ਚਲੋ।